ਮਾਂ ਪਿਓ ਘੱਟ ਸਮਾਂ ਦੇ ਰਹੇ ਨੇ ਬੱਚਿਆਂ ਨੂੰ। ਇਹਦੇ 'ਚ ਇਕੱਲਾ ਬੱਚਿਆਂ ਦਾ ਵੀ ਕਸੂਰ ਨਹੀਂ ਕਿ ਜਦੋਂ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਜਾਂ ਸਾਡੇ ਟਾਈਮ, ਤੁਹਾਡੇ ਟਾਈਮ ਵੀ ਉਦੋਂ ਦਾਦਾ ਦਾਦੀ ਜਾਂ ਨਾਨਾ ਨਾਨੀ ਨਾਲ ਰਹਿੰਦੇ ਹੁੰਦੇ ਸੀ ਬੱਚਿਆਂ ਦੇ।
ਬਿਲਕੁਲ।
ਉਹਨਾਂ ਨੇ ਸਿਖਾਈ ਜਾਣਾ।
ਮੈਂ ਅੱਜ ਵੀ ਅੱਜ ਵੀ ਐਗਜ਼ੈਕਟਲੀ ਅਸੀਂ ਦੇਖ ਰਹੇ ਹਾਂ ਕਿ ਜਿਨ੍ਹਾਂ ਦੇ ਸਗੋਂ ਪੇਰੈਂਟਸ ਨਾਲ ਨੇ, ਉਹਨਾਂ ਦੇ ਬੱਚੇ ਵੱਧ ਸਗੋਂ ਠਰਮੇ ਵਾਲੇ ਬਣਦੇ ਪਏ ਨੇ।
ਹੂੰ। ਹਾਂ।
ਸੋ ਉਹ ਚੀਜ਼ ਤਾਂ ਸਾਨੂੰ ਵਾਪਸ ਲਿਆਉਣੀ ਹੀ ਪਏਗੀ ਕਿ ਅਸੀਂ ਜਿੰਨਾ ਵੱਧ ਗ੍ਰੈਂਡ ਪੇਰੈਂਟਸ ਨਾਲ ਇੰਟਰੈਕਸ਼ਨ ਹੋਏਗਾ, ਉਹਨਾਂ ਇਹ ਦੇਖਣ ਚ ਆਇਆ ਪੰਜ ਸਾਲ ਉਮਰ ਵੱਧ ਉਹਨਾਂ ਦੀ ਹੋ ਜਾਂਦੀ ਈਵਨ ਗ੍ਰੈਂਡ ਪੇਰੈਂਟਸ ਦੀ, ਕਿਉਂਕਿ ਉਹ ਲੋਨਲੀਨੈਸ ਖਤਮ ਹੋ ਜਾਂਦੀ ਹੈ।
ਹਾਂ। ਜੀ।
ਉਸੇ ਤਰ੍ਹਾਂ ਉਹਨਾਂ ਦਾ ਦਿਲ ਖੁੱਲ੍ਹਣਾ, ਉਹਨਾਂ ਨੂੰ ਹੱਸਣਾ ਆਉਣਾ, ਖਿੜਖਿੜਾਉਣਾ, ਵੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਖਿਮਾ ਕਰ ਦੇਣਾ, ਚੱਲ ਛੱਡ ਕੋਈ ਨਾ, ਇਹਦੀ ਕੀ ਹੈ।
ਹੂੰ। ਹਾਂ।
ਅਸੀਂ ਕਹਿੰਦੇ ਅੱਛਾ ਤੂੰ ਤੋੜਿਆ, ਵਾਪਸ ਮੂੰਹ ਤੋੜ ਕੇ ਆ।
ਹਾਂ, ਬਿਲਕੁਲ।
ਇਹ ਇਹ this is not the reaction ਵੀ ਅਸੀਂ ਅੱਖ ਬਦਲੇ ਅੱਖ ਲੈ ਲੈਣੀ ਹੈ। ਇਹ ਤਾਂ ਫਿਰ ਕੋਈ ਜ਼ਿੰਦਗੀ ਨਹੀਂ ਹੈ, ਇਹ ਤਾਂ ਹੈ ਹੀ ਨਹੀਂ ਸੀ।
ਹੂੰ। ਹਾਂ, ਕਈ ਤਾਂ ਪੇਰੈਂਟਸ ਇਹ ਵੀ ਨੇ ਨਾ, ਕਹਿੰਦੇ ਨੇ ਕਿ ਬਈ ਕੁੱਟ ਨਾ, ਕੁੱਟ ਖਾ ਕੇ ਨਹੀਂ ਆਉਣੀ, ਮਾਰ ਕੇ ਜ਼ਰੂਰ ਚਾਹੇ ਆ ਜੀ।
ਹਾਂ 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 ਬਿਲਕੁਲ, ਇਹ ਤਾਂ ਬਿਲਕੁਲ।
ਮਤਲਬ ਇਹ ਕਿੱਥੋਂ ਦੀ ਸਹੀ ਗੱਲ ਹੈ ਤੁਸੀਂ ਕਹਿ ਰਹੇ ਹੋ? ਹਾਂ।
ਤੇ ਫਿਰ ਜੇ ਇਹੀ ਚੀਜ਼ ਉਹਨਾਂ ਨੂੰ ਪੁੱਛੀ ਜਾਏ ਵੀ ਤੁਹਾਡੇ ਬੱਚੇ ਲਈ ਕੋਈ ਹੋਰ ਕਹਿ ਰਿਹਾ ਐ ਕਿਵੇਂ ਜੀ, ਯਾਨੀ ਉਦੋਂ ਭੜਕ ਜਾਣਾ ਅਸੀਂ।